ਪੰਜਾਬ ਦੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਸਬ ਡਿਵੀਜ਼ਨ ਬਲਾਚੌਰ ਅਧੀਨ ਪੈਂਦੇ ਪਿੰਡ ਕੁੱਲੇਵਾਲ ਵਿਖੇ ਇੱਕ ਵਿਆਹ ਦਾ ਸਮਾਗਮ ਦੌਰਾਨ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦਾਖਲ ਹੋ ਕੇ ਗੱਡੀ ਦੀ ਭੰਨ ਤੋੜ ਕੀਤੀ ਤੇ ਮੋਟਰਸਾਈਕਲ ਤੋੜ ਦਿੱਤਾ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਫਾਇਰਿੰਗ ਵੀ ਕੀਤੀ ਗਈ, ਜਿਸ ਨੂੰ ਲੈ ਕੇ ਮਾਹੌਲ ਕਾਫੀ ਤਣਾਅਪੂਰਨ ਬਣ ਗਿਆ। ਇਸ ਸੰਬੰਧੀ ਪੁਲਿਸ ਦੇ ਇੰਚਾਰਜ ਡੀਐਸਪੀ ਬਲਾਚੌਰ ਸ਼ਾਮ ਸੁੰਦਰ ਨੇ ਦੱਸਿਆ ਕਿ ਪੁਲਿਸ ਵੱਲੋਂ ਸੀਸੀਟੀਵੀ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਕਿ ਗੋਲੀਬਾਰੀ ਦੀ ਦੱਸਿਆ ਜਾ ਰਿਹਾ ਹੈ, ਉਹ ਵੀ ਸਿਰਫ ਅਫਵਾਹ ਹੀ ਹੈ, ਫਿਰ ਵੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਗੱਲਬਾਤ ਹੋਈ ਹੈ?
ਸਰ, ਕੁਛ ਨਹੀਂ, ਇਸ ਫੰਕਸ਼ਨ ਸਾਡਾ ਚੱਲਦਾ ਸੀ, ਲੇਡੀਜ਼ ਜਿੱਦਾਂ ਪਿੰਡ 'ਚੋਂ ਆਉਂਦੇ ਆ ਨਾ, ਮਤਲਬ ਰਾਤ ਨੂੰ ਗਾਉਣ ਵਜਾਉਣ, ਅਸੀਂ ਇੱਥੇ ਮਤਲਬ ਕਰਦੇ ਸੀਗੇ ਅਤੇ ਉਹ ਡੈਕੋਰੇਟ ਵਾਲੇ ਮੁੰਡੇ ਆਏ ਸੀ ਕਰਨ ਵਾਸਤੇ। ਉਹਨਾਂ ਨੇ ਜਿੱਦਾਂ ਮਤਲਬ ਉਹ ਵਿਚਾਰਾ ਆਪਣਾ ਕੰਮ ਲੱਗੇ ਸੀ ਕਰਨ, ਉਸੇ ਵੇਲੇ ਉਹ ਕਹਿੰਦੇ ਨਾ ਮਤਲਬ ਪਤਾ ਨਹੀਂ ਪੰਜ ਛੇ ਜਣੇ ਸੀਗੇ ਜਿੱਦਾਂ ਗੱਡੀ ਦੇ ਵਿੱਚ। ਉਹਨਾਂ ਨੇ ਪਹਿਲਾਂ ਤਾਂ ਕੰਧਾਂ ਟੱਪ ਕੇ ਉੱਪਰ ਦੀ ਅੰਦਰੋਂ ਡੋਰ ਖੋਲ੍ਹਿਆ, ਖੋਲ੍ਹ ਕੇ ਉਹ ਮੁੰਡਿਆਂ ਨੂੰ ਕਹਿੰਦੇ ਤੁਸੀਂ ਆਪਣੀ ਗੱਡੀ 'ਚ ਬਹਿ ਜਾਓ ਜਿਹੜੇ ਡੈਕੋਰੇਟ ਵਾਲੇ ਸੀਗੇ, ਨਹੀਂ ਤਾਂ ਤੁਹਾਡੇ ਵੀ ਅਸੀਂ ਗੋਲੀਆਂ ਮਾਰਨੀਆਂ। ਉਹ ਬਸ ਆਪਣੀ ਗੱਡੀ 'ਚ ਬੈਠ ਗਏ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਨਾ ਮਤਲਬ ਉਹਨਾਂ ਨੇ ਇਹ ਦੱਸਿਆ ਕਿ ਫਾਇਰ ਕੀਤੀ ਉਹਨਾਂ ਨੇ, ਮਤਲਬ ਅਸੀਂ ਤਾਂ ਦੇਖਿਆ ਨਹੀਂ ਹੈਗਾ, ਅਤੇ ਗਮਲੇ ਸੀਗੇ ਉਹ ਭੰਨ ਗਏ ਅਤੇ ਬਾਕੀ ਬਾਈਕ ਸਕੂਟਰੀਆਂ ਵਗੈਰਾ ਸੀਗੀਆਂ ਖੜ੍ਹੀਆਂ ਸਾਈਡ 'ਤੇ ਲੱਗੀਆਂ, ਉਹ ਸਿੱਟ ਕੇ ਅਤੇ ਗੱਡੀ ਦਾ ਸ਼ੀਸ਼ਾ ਭੰਨ ਕੇ ਚਲੇ ਗਏ। ਮਤਲਬ ਉਹਨਾਂ ਨੇ ਇਹ ਦੱਸਿਆ ਸਾਨੂੰ, ਕਹਿੰਦੇ ਕਿ ਉਹ ਇਹ ਕਹਿ ਕੇ ਗਏ ਲਾਸਟ ਵਿੱਚ, ਉਹਨਾਂ ਨੇ ਵੀਡੀਓ ਵੀ ਆਪਣੇ ਫੋਨ 'ਤੇ ਬਣਾਈ ਆ, ਅਤੇ ਕਹਿੰਦੇ ਵੀ ਘਰ ਅਸੀਂ ਕਿਸੇ ਹੋਰ ਘਰ ਜਾਣਾ ਸੀਗਾ, ਅਸੀਂ ਗਲਤ ਘਰ ਆ ਗਏ, ਇਹ ਗੱਲ ਕਹਿ ਕੇ ਫਿਰ ਉਹ।
ਵਿਆਹ ਤੁਹਾਡੇ ਸੀਗਾ? ਤੁਹਾਡਾ ਕੀ ਲੱਗਦਾ ਜਿਹਦਾ ਵਿਆਹ ਸੀ?
ਮੇਰੇ ਮਾਮੇ ਦੀ ਬੇਟੀ ਆ ਜੀ, ਉਹਦੀ ਮੈਰਿਜ ਆ ਅੱਜ। ਜਿੱਦਾਂ ਰਿਸੈਪਸ਼ਨ ਆ, ਜਿੱਦਾਂ ਮੈਰਿਜ ਕੱਲ੍ਹ ਦੀ ਆ, ਅੱਜ ਜਾਗੋ ਡੀਜੇ ਵਗੈਰਾ ਅੱਜ ਵਾ। ਗੱਡੀ ਜਿਹੜੀ ਸਾਡੀ ਮੇਰੇ ਮਾਮੀ ਆ ਨਾ, ਜਿਹਦੇ ਮਤਲਬ ਬੇਟੀ ਦਾ ਵਿਆਹ ਹੈ, ਉਹਨਾਂ ਦੇ ਬ੍ਰਦਰ ਦੀ ਸੀ, ਕੁੜੀ ਦੇ ਮਾਮੇ ਦੀ ਗੱਡੀ ਸੀ। ਹਾਂਜੀ, ਉਹਨਾਂ ਦੀ ਗੱਡੀ ਤੇ ਸ਼ੀਸ਼ੇ ਭੰਨ ਕੇ ਗਏ ਆ। ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਨ੍ਹਾਂ ਨੇ ਵੀ ਇਹ ਜਿਹੜਾ ਵੀ ਸੀਗੇ ਆਏ, ਇਹ ਕੁਛ ਕੀਤਾ, ਉਹਨਾਂ ਨੂੰ ਤੁਸੀਂ ਜਲਦ ਤੋਂ ਜਲਦ ਉਹਨਾਂ ਨੂੰ ਫੜੋ ਹੁਣ। ਇਹ ਇੱਦਾਂ ਅੱਜ ਇੱਥੇ ਹੋਇਆ, ਕੱਲ੍ਹ ਨੂੰ ਕਿਸੇ ਹੋਰ ਘਰ ਵੀ ਹੋਊਗਾ। ਇਸ ਕਰਕੇ ਸੇਫ ਤਾਂ ਅੱਜ ਕੱਲ੍ਹ ਕੋਈ ਹੈ ਨਹੀਂ ਗਾ ਘਰ ਦੇ ਵਿੱਚ, ਸ਼ਰੇਆਮ ਇਹ ਕੰਮ ਕਰਕੇ ਗਏ ਆ। ਕੱਲ੍ਹ ਨੂੰ ਕੀ ਕਰੋਗੇ ਤੁਸੀਂ, ਹੈ ਨਾ? ਇਹ ਤੁਸੀਂ ਸਰ, ਮੈਂ ਇਹੀ ਮੰਗ ਕਰਦੀ ਹਾਂ, ਜਿਹੜੇ ਵੀ ਸੀਗੇ ਉਹਨਾਂ ਨੂੰ ਛੇਤੀ ਤੋਂ ਛੇਤੀ ਤੁਸੀਂ ਫੜੋ ਅਤੇ ਬਾਕੀ ਲੇਡੀ ਮੈਰਿਜ ਵਾਲਾ ਘਰ ਵਾ, ਕੱਲ੍ਹ ਨੂੰ ਅੱਜ ਕੀ ਪਤਾ ਅੱਜ ਵੀ ਪ੍ਰੋਗਰਾਮ ਆ, ਕੋਈ ਹੋਰ ਨਾ ਹੰਗਾਮਾ ਕਰਨ, ਹੈ ਨਾ।
ਅੱਛਾ, ਇੱਕ ਹੋਰ ਦੱਸਿਓ, ਜਿੱਦਾਂ ਤੁਸੀਂ ਆ ਗੋਲੀ ਦੀ ਗੱਲ ਕਰਦੇ ਆ, ਕੋਈ ਆਵਾਜ਼ ਆਈ ਹੈ, ਹਵਾਈ ਫਾਇਰ ਕੀਤਾ ਜਾਂ ਕੋਈ ਉਹਨਾਂ ਨੇ?
ਹਾਂਜੀ। ਸਰ, ਉਹ ਮੁੰਡੇ ਜਿਹੜੇ ਇਸ ਟਾਈਮ 'ਤੇ ਇਸ ਮੌਕੇ 'ਤੇ ਸੀ ਨਾ, ਉਹਨਾਂ ਨੇ ਇਹ ਚੀਜ਼ਾਂ ਦੇਖੀਆਂ, ਅਸੀਂ ਨਹੀਂ ਦੇਖੀਆਂ, ਉਹਨਾਂ ਨੇ ਦੇਖੀਆਂ, ਉਹ ਸਾਨੂੰ ਦੱਸ ਰਹੇ ਆ।
ਉਹ ਮੁੰਡੇ ਕਿੱਥੇ ਹੁਣ ਇੱਥੇ ਮਿਲ ਜਾਣੇ?
ਉਹ ਮੁੰਡੇ ਹਜੇ ਤੱਕ ਤਾਂ ਆਏ ਨਹੀਂ ਹੈਗੇ, ਬਾਕੀ ਜੇ ਬਾਅਦ ਵਿੱਚ ਆ ਜੂਗੇ ਤਾਂ ਫਿਰ ਤੁਹਾਨੂੰ।
ਹਾਂਜੀ, ਰਾਤ ਨੂੰ ਉੱਥੋਂ ਮੈਸੇਜ ਆਇਆ ਸੀਗਾ ਵੀ ਕਿਸੇ ਲੜਕੀ ਦਾ ਉੱਥੇ ਮੈਰਿਜ ਦਾ ਫੰਕਸ਼ਨ ਹੈਗਾ ਅਤੇ ਲੇਡੀ ਸੰਗੀਤ ਵਗੈਰਾ ਚੱਲ ਰਿਹਾ ਹੈ ਅਤੇ ਕੋਈ ਲੜਕੇ ਆਏ ਨੇ ਕਾਰ 'ਤੇ ਅਤੇ ਜਿਹੜੇ ਉਹਨਾਂ ਦੇ ਘਰ ਖੜ੍ਹੀ ਗੱਡੀ ਆ ਉਹਦੀ ਭੰਨ ਤੋੜ ਕਰਕੇ ਚਲੇ ਗਏ ਨੇ। ਅਫਵਾਹ ਤਾਂ ਇਹ ਵੀ ਫੈਲੀ ਸੀ ਕਿ ਉੱਥੇ ਗੋਲੀ ਮਾਰ ਕੇ ਉਹਨਾਂ ਦਾ ਸ਼ੀਸ਼ਾ ਤੋੜ ਗਏ ਨੇ, ਬਟ ਸਵੇਰੇ ਜਾ ਕੇ ਉੱਥੇ ਜੋ ਸਾਰੀ ਇਨਕੁਆਇਰੀ ਕੀਤੀ ਹੈ, ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਪਾਇਆ ਗਿਆ ਅਤੇ ਹਾਲੇ ਨਾ ਤਾਂ ਕੋਈ ਰੰਜਿਸ਼ ਹੀ ਨਿਕਲੀ ਉਹਨਾਂ ਦੀ ਅਤੇ ਨਾ ਕੋਈ ਲੁੱਟ ਖੋਹ ਦਾ ਮਾਮਲਾ ਆ। ਵੈਰੀਫਾਈ ਕਰ ਰਹੇ ਵੀ ਅਸਲ ਕਾਰਨ ਕੀ ਹੈ।
ਪਰ ਉੱਥੇ ਜਿਹੜੇ ਵੇਟਰ ਸੀਗੇ, ਵੇਟਰਾਂ ਨੇ ਉਹਨਾਂ ਰਾਤ ਅਫਵਾਹ ਉਡਾਈ ਸੀ ਵੀ ਕੰਧ ਟੱਪ ਕੇ ਜਦੋਂ ਗਏ ਆ, ਉਹਨਾਂ ਨੇ ਹਵਾਈ ਫਾਇਰ ਕੀਤੇ ਆ ਜੀ।
ਹਾਂਜੀ, ਬੁਲਾ ਲਏ ਸੀ ਸਵੇਰੇ ਔਰ ਰਾਤ ਡਰ ਹੀ ਇੰਨੇ ਗਏ ਸੀ, ਉਹਨਾਂ ਨੂੰ ਕੋਈ ਸਮਝ ਹੀ ਕੁਛ ਨਹੀਂ ਸੀ ਆ ਰਿਹਾ। ਕਦੀ ਉਹ ਕਹਿ ਦਿੰਦੇ ਉਹਨਾਂ ਦੇ ਹੱਥ 'ਚ ਵੈਪਨ ਸੀ, ਕਦੀ ਕਹਿ ਦਿੰਦੇ ਕੁਛ ਵੈਪਨ ਵਰਗਾ ਸੀ, ਕਦੀ ਕਹਿ ਦਿੰਦੇ ਸਾਨੂੰ ਗੱਡੀ 'ਚ ਬੰਦ ਕਰ, ਮਤਲਬ ਉਹ ਘਬਰਾਏ ਹੋਏ ਸੀ ਉਸ ਵਕਤ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਨਵਾਂ ਸ਼ਹਿਰ।